ਉਹ ਕੋਲੀ ਮੈਂ ਮਰਾਂਗੀ ਉੱਥੇ ਹੀ ਜਿੱਥੇ ਮੇਰੇ ਆਕੀਂ ਦਾ ਸਿਰ ਤੇ ਮਾਰੀ ਹੈ ਮੇਰੀ ਚਨਾਨੀ ਵੀ ਇੱਥੇ ਹੀ ਰਹੋਗੀ ਜਿੱਥੇ ਮੈਂ ਹੋਈ ਹਾਂ ਚੰਨ ਤੇ ਉਹਦਾ ਮੁੰਡਾ सोनू ਉਹਦਾ ਜੁਆਇ ਪਰਮ ਉਹਦਾ ਕੋੜਮ ਟਿੰਕੂ ਇਹ ਚਾਰੇ ਜਾਨੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ ਇਹ ਬੈਸ ਫਸਾਈ ਕਰਕੇ ਚਲੇ ਗਏ ਆ ਆ ਪਰਮਾਨਾ ਬੈਠੇ ਆ ਬਾਅਦ ਵਿੱਚ ਚੰਨ ਚੰਨ ਦਾ ਮੁੰਡਾ ਚੰਨ ਦਾ ਇੱਕ ਸਾਲੇ ਦਾ ਮੁੰਡਾ ਹੀ ਗਗਨ ਇੱਕ ਦਾ ਜੁਆਇ ਇਹ ਸਾਰੇ ਫੇਰ ਆਏ ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ ਆਂਦੇ ਸਾਰੇ ਗੋਲੀ ਮਾਰਤੀ ਬਾਅਦ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ ਉਹਦੇ ਗੋਲੀ ਲੱਗੀ ਜਿਹੜਾ ਕਿ ਉਸੇ ਝਗੜੇ ਵਿੱਚ ਮੌਜੂਦ ਵੀ ਨਹੀਂ ਬੈਸ ਫਸਾਈ ਵਿੱਚ ਵੀ ਮੌਜੂਦ ਨਹੀਂ ਉਹ ਮੌਕੇ ਤੇ ਜੀ ਜਾਤੋ ਕਿ ਮੈਂ ਪੁੱਛ ਪੁੱਛਦਾ ਕਿ ਇਹਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਜਾਵੇ ਬਾਹਰ ਨਾਮ ਦੇ ਦੇ ਸਾਰੇ ਜਿੰਨੇ ਜਾਣੇ ਹੈ ਨਾ ਸਾਰਿਆਂ ਦੇ ਸਖਤ ਕਾਰਵਾਈ ਕਰੋ ਕਾਰਨ ਕੀ ਹੈ ਕਿ ਕਿਉਂ ਇਹਨਾਂ ਨਾਲ ਟਕਰਾਰ ਹੋਈ ਜਾਂਦੀ ਆਪ ਕਾਰਨ ਟਕਰਾਰ ਕੋਈ ਨਹੀਂ ਜੀ ਸਾਡਾ ਬਿਜ਼ਨਸ ਦਾ ਥੋੜਾ ਜਿਹਾ ਲੈਣ ਦੇਣ ਬੈਸ ਕਰਕੇ ਚਲਾ ਗਿਆ ਹੈ ਆਪਾਂ ਕਹਿੰਦੇ ਚਲ ਕੋਈ ਨਹੀਂ ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ ਇਹ ਤਾਂ ਲੈਣ ਦੇਣਗੇ ਨਾ ਫਿਰ ਸੋਨੇ ਦਾ ਸੀ ਸੋਨੇ ਦਾ ਥੋੜਾ ਲੈਣ ਦੇਣ ਸੀ 500 ਗ੍ਰਾਮ ਸੋਨੇ ਦਾ ਜੀ ਅੱਛਾ ਜੀ ਇਹਨੇ ਬੈਸ ਕਰਕੇ ਚਲਾ ਗਿਆ ਵਾ ਕੋਈ ਨਸ਼ਾ ਪਸ਼ਾ ਵੀ ਕੀਤਾ ਨਸ਼ਾ ਕੀਤਾ ਸੀ ਜੀ ਇਹਨੇ ਫੀਮ ਖਾਂਦਾ ਹੈ ਬਹੁ ਮੈਂ ਜੇ ਮੁੰਡੇ ਨੂੰ ਇਹ ਵੀ ਕਿਹਾ ਮੈਂ ਨਹੀਂ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਦੀ ਹੋਈ ਆ ਇਹਨੂੰ ਲੈ ਜਾ ਹਜੇ ਇਥੋਂ ਮੈਂ ਜੇ ਠੰਡਾ ਘਰ ਮਾਨਨੇ ਤੇ ਬੈ ਕੇ ਕਰੇ ਇਹ ਚਲੇ ਗਿਆ ਬਾਅਦ ਚ ਫਿਰ ਪਲੈਨਿੰਗ ਕਰਕੇ ਆਏ ਆ ਆਂਦੇ ਸਾਰੇ ਇਹਨਾਂ ਨੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਨੇ ਪੈਂਦੇ ਫਿਰ ਇੱਕੋ ਸਿਰ ਤੇ ਗੋਲੀ ਮਾਰੀ ਆ ਨਾਲ ਹੀ ਭੱਜੇ ਨਾਲ ਹੀ ਗੋਲੀ ਮਾਰ ਕੇ ਭੱਜ ਗਏ ਸਾਰੇ ਜਣੇ ਪੁਲਿਸ ਤੁਹਾਡੇ ਕੋਲ ਇੱਥੇ ਪਹੁੰਚੀ ਆ ਉਹਦੀ ਰੈਸਟ ਪਾਈ ਗਈ ਆ ਜੀ ਪੁਲਿਸ ਦੇ ਵੱਲੋਂ ਦੇਖੋ ਜੀ ਹਜੇ ਪਤਾ ਨਹੀਂ ਆ ਮੈਂ ਹਸਪੀਟਲ ਦੇ ਵਿੱਚ ਆ ਕਾਵਾਂ ਮੈਂ ਸਾਰਿਆਂ ਦੇ ਨਾਮ ਲਗਾਤੇ ਆ ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਣਾ ਨਾ ਉਹ ਸਾਲ ਸਰਕਾਰ ਨੇ ਕਿ ਆਪਾਂ ਕੜੀ ਕਾਰਵਾਈ ਕਰਕੇ ਕਹੇ ਨੂੰ ਵੀ ਬਖਸ਼ਾਂਗੇ ਨਹੀਂ ਬੰਦੀ ਕਾਰਵਾਈ ਕਰਕੇ ਨਾ ਜੋ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕਹੇ ਅੱਜ ਵੀ ਨਹੀਂ ਛੱਡਣਾ ਚਾਹੀਦਾ ਜੀ ਇਹਨੂੰ ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ ਇਹ ਕੋਈ ਵੀ ਜਾਣਣਾ ਬੱਚੇ ਸਾਡਾ ਨਿਆਂਇਆ ਬੰਦਾ ਮਾਰਤਾ ਇਹਨਾਂ ਨੇ ਜਿਹੜਾ ਸ਼ਰੀਪ ਬੰਦਾ ਇਹਨਾਂ ਨੇ ਨਿਆਂ ਮਾਰਦਾ ਉਹਦਾ ਕੋਈ ਕਦੋਂ ਬੈਠਾ ਇਹਨੂੰ ਅੰਦਰ ਸਰ ਗੋਲੀ ਮਾਰ ਕੇ ਚਲਾ ਕੋਈ ਗੱਲ ਨਹੀਂ ਉਹਦੀ ਕੁਛ ਨਹੀਂ ਹੈਗੀ ਸਰ ਕਿੰਨੇ ਜਾਣੇਗੇ ਇਸ ਟੋਟੇ ਟੋਟੇ 4-5 ਜਾਣੇ ਸੀ ਉਹਨਾਂ ਦੇ ਭਾਈਪ ਹੈ ਆ ਵਾਈਫ ਨੇ ਮੇਰੀ ਪਲੀਜ਼ ਇੱਕ ਅਪੀਲ ਹੈ ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦਾ ਸਿਰ ਤੇ ਮਾਰੀਏ ਮੈਂ ਤੇ ਜਨਾਨੀ ਵੀ ਇਤਨਾ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ ਮੇਰੀ ਅਪੀਲ ਹੈ ਨਹੀਂ ਤੇ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ ਮੈਨੂੰ ਪਲੀਜ਼ ਕਮੈਂਟ ਮੈਨੂੰ ਜੋ ਵੀ ਹੈ ਮੈਨੂੰ ਇਹ ਇਜ਼ਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜੁਵਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜੁਵਲਰ ਦਾ ਸਿਮਰਨ ਪਾਸ ਸਿੰਘ ਜੋ ਹਸਨਪੁਰਾ ਚੌਂਕ ਦੇ ਰਹਿਣ ਵਾਲੇ ਆ ਜੋ ਅੱਜ ਆਪਣੀ ਦੁਕਾਨ ਤੇ ਸੀ ਤੇ ਉੱਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਦਾ ਸਾਲਾ ਉਹਦਾ ਬੇਟਾ ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ ਬਹਿਸ ਦੇ ਵਿੱਚ ਚੰਨ ਉੱਥੋਂ ਜਸਦੀਪ ਸਿੰਘ ਚੰਨ ਚੱਲ ਜਾਂਦਾ ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਸਾਰੇ ਜਣੇ ਫਰਾਰ ਹੋ ਜਾਂਦੇ ਆ ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀ ਸਿਟੀ ਹਸਪੀਟਲ ਲਿਆਂਦਾ ਜਾਂਦਾ ਜਿੱਥੇ ਡਾਕਟਰਾਂ ਵੱਲੋਂ ਨੂੰ ਡੈਥ ਜਿਹੜੀ ਡਿਪਲੇਅ ਕਰ ਦਿੱਤਾ ਜਾਂਦਾ ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਫਤਾਰ ਕੀਤਾ ਜਾਊਗਾ ਇਹ ਘਟਨਾ ਜਿਹੜੀ ਆ ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਬਹਿਸ ਐਮਬੈਸੀ ਤੋਂ ਬਾਅਦ ਦੇ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜੈਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਕਤਲ ਦਾ ਅੰਜਾਮ ਦਿੱਤਾ